ਹਰਿਆਣੇ ਦੇ ਸਿੱਖ ਤੇ ਇੱਥੋਂ ਤੱਕ ਸੋਚਦੇ ਨੇ ਵੀ ਅਸੀਂ ਕਿਤੇ ਸਿੱਖ ਧਰਮ ਦੇ ਵਿੱਚ ਜਨਮ ਲੈ ਕੇ ਤੇ ਪਾਕਿਸਤਾਨ ਦੇ ਵਿੱਚੋਂ ਆਪਣਾ ਸਾਰਾ ਕੁਝ ਗੁਆ ਕੇ ਇੱਥੇ ਆਣ ਕੇ ਕਿਤੇ ਗਲਤੀ ਤੇ ਨਹੀਂ ਕਰ ਲਈ। ਜੇ ਇਹੋ ਜਿਹੇ ਲੀਡਰ ਸਾਨੂੰ ਆਪਣੀਆਂ ਕੁਰਸੀਆਂ ਪਿੱਛੇ, ਜਿਨ੍ਹਾਂ ਅਕਾਲ ਤਖਤ ਸਾਹਿਬ ਨੂੰ ਛਿੱਕੇ ਤੇ ਛੱਡਤਾ, ਅਹਿਮੀਅਤ ਹੀ ਖਤਮ ਕਰ ਦਿੱਤੀ। ਅਕਾਲ ਤਖਤ ਸਾਹਿਬ ਤੇ ਉਹ ਮਹਾਨ ਸਿੱਖ ਕੌਮ ਦੀ ਸ਼ਖਸੀਅਤ ਹੈ, ਜਿੱਥੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਵਰਗੇ ਵੀ ਅਕਾਲ ਤਖਤ ਸਾਹਿਬ ਅੱਗੇ ਝੁਕਦੇ ਰਹੇ। ਗਿਆਨੀ ਜ਼ੈਲ ਸਿੰਘ ਰਾਸ਼ਟਰਪਤੀ ਹੁੰਦਾ ਵੀ ਝੁਕਿਆ। ਸਰਦਾਰ ਬਰਨਾਲਾ ਸਾਹਿਬ, ਉਹ ਵੀ ਉੱਥੇ ਸੇਵਾ ਨਿਭਾਉਂਦੇ ਰਹੇ। ਵੱਡੀਆਂ ਵੱਡੀਆਂ ਸ਼ਖਸੀਅਤਾਂ, ਰਾਜੇ ਮਹਾਰਾਜੇ ਇਸ ਤਖਤ ਅੱਗੇ ਝੁਕਦੇ ਰਹੇ, ਪਰ ਇਸ ਸੁਖਬੀਰ ਬਾਦਲ, ਬਾਦਲ ਪਰਿਵਾਰ ਨੇ ਅਕਾਲ ਤਖਤ ਨੂੰ ਰੋਲ ਕੇ ਰੱਖ ਦਿੱਤਾ। ਇਹਦੇ ਜ਼ਿੰਮੇਵਾਰ ਜੇ ਕੋਈ ਹੈ, ਅਕਾਲ ਤਖਤ ਦੀ ਗਰਿਮਾ ਨੂੰ ਠੇਸ ਪਹੁੰਚਾਉਣ ਵਾਲਾ ਤੇ ਤਖਤਾਂ ਨੂੰ ਵੰਡਣ ਵਾਲਾ, ਉਹਦੇ ਕੇਵਲ ਤੇ ਕੇਵਲ ਕੱਲਾ ਬਾਦਲ ਪਰਿਵਾਰ ਹੈ। ਮੈਂ ਹੋਰ ਦੂਜੇ ਅਕਾਲੀ ਦਾ ਨਾਂ ਹੀ ਨਹੀਂ ਲਵਾਂਗਾ। ਗੱਲ ਕੀਤੀ ਹੁਣ ਧਾਮੀ ਸਾਹਿਬ ਦੀ। ਧਾਮੀ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਤੋਂ ਜਿੱਤੇ ਮੈਂਬਰ ਨੇ। ਹਾਊਸ ਵਿੱਚ ਮੈਜੋਰਿਟੀ ਅਕਾਲੀ ਦਲ ਬਾਦਲ ਦੁਆਰਾ ਜਿੱਤੇ ਹੋਏ ਮੈਂਬਰਾਂ ਦੀ, ਉਹਨਾਂ ਦੀ ਕੋਈ ਅਹਿਮੀਅਤ ਨਹੀਂ, ਉਹਨਾਂ ਦਾ ਫੈਸਲਾ ਕੋਈ ਮਨਜ਼ੂਰ ਨਹੀਂ ਕੀਤਾ ਜਾ ਸਕਦਾ। ਜਦੋਂ ਉਹਨਾਂ ਦੇ ਆਕੇ ਹੀ ਇਹੋ ਜਿਹੇ ਕੰਮ ਪਏ ਕਰਦੇ ਨੇ, ਧੱਕਾਸ਼ਾਹੀ ਡਿਕਟੇਟਰਸ਼ਿਪ ਚਲਾਏ ਨੇ, ਕੌਮ ਕਿਵੇਂ ਉਹਨਾਂ ਤੇ ਇਤਬਾਰ ਕਰ ਲੇ? ਨਹੀਂ ਕਰਦੀ ਇਤਬਾਰ। ਧਾਮੀ ਸਾਹਿਬ ਬੋਲ ਗਏ, ਰੁੱਸ ਕੇ ਘਰ ਵੀ ਬੈਠੇ ਰਹੇ, ਉਹਨਾਂ ਦੀ ਕਿਸੇ ਨਹੀਂ ਸੁਣੀ, ਚੁੱਪ ਕੇ ਘਰ ਜਾ ਕੇ ਬਹਿ ਗਏ ਨੇ। ਪਰ ਇਸੇ ਕਰਕੇ ਬਹਿ ਗਏ ਨੇ, ਇੱਕ ਪਾਸੇ ਕੌਮ ਤੇ ਇੱਕ ਪਾਸੇ ਇੱਕ ਪਰਿਵਾਰ। ਹੁਣ ਪਰਿਵਾਰ ਨੂੰ ਚੁਣਾਂ ਕਿ ਕੌਮ ਨੂੰ ਚੁਣਾਂ? ਸ਼ਰੀਫ ਬੰਦਾ ਹੈ, ਐਡਵੋਕੇਟ ਹੈ, ਮੇਰਾ ਭਰਾ ਹੈ, ਮੇਰੇ ਨਾਲ SGPC ਦਾ ਮੈਂਬਰ ਰਿਹਾ ਹੈ, ਅਸੀਂ ਹਮ ਉਮਰ ਹਾਂ। ਉਹਦਾ ਵੀ ਦਰਦ ਜਿਹੜਾ ਹੈ, ਉਹਨੇ ਵੀ ਸੀਨੇ 'ਚ ਲੁਕਾ ਕੇ ਰੱਖਿਆ ਹੈ। ਧਾਮੀ ਸਾਹਿਬ ਦਾ ਗੁਨਾਹ ਨਹੀਂ, ਪਿੱਛੇ ਉਹ ਸ਼ਖਸੀਅਤ ਹੈ ਜਿਹੜੀ ਸਾਡੀ ਸਿੱਖ ਕੌਮ ਨੂੰ ਇਸ ਗਿਰਾਵਟ ਵੱਲ ਤੇ ਕਾਲੇ ਦਿਨ ਵਿਖਾਉਣ ਦਾ ਕੰਮ ਕਰ ਰਹੀ।